ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ? ਪੰਜਾਬ ਦੇ ਵਿੱਚ ਜਾਅਲੀ ਇਨਕਾਊਂਟਰ, ਨੌਜਵਾਨਾਂ ਨੂੰ ਪੁਲਿਸ ਬਿਜਲੀਆਂ ਲਾ ਲਾ ਕੇ ਮਾਰ ਰਹੀ ਹੈ। ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਖੌਫ ਹੈ। ਇੱਕ ਪਾਸੇ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਮੇਨਟੇਨ ਨਹੀਂ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਜਾਂ ਸੀਆਈਏ ਸਟਾਫ ਨੂੰ ਖੁੱਲ੍ਹ ਕਿਹਨੇ ਦਿੱਤੀ ਕਿ ਤੁਸੀਂ ਜਾਅਲੀ ਇਨਕਾਊਂਟਰ ਕਰੋ, ਤੁਸੀਂ ਕਰੰਟ ਲਗਾਓ? ਅਸੀਂ ਗੱਲ ਕਰਦੇ ਹਾਂ ਜਸਪ੍ਰੀਤ ਸਿੰਘ ਦੀ, ਤਜਿੰਦਰ ਸਿੰਘ ਦੀ, ਹੁਣ ਮਨਿੰਦਰਦੀਪ ਸਿੰਘ ਦਾ ਜਿਹੜਾ ਮਾਮਲਾ ਵੱਡਾ ਸਾਹਮਣੇ ਆਇਆ ਹੈ ਭੁੱਚੋ ਮੰਡੀ ਤੋਂ। ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿ ਪੰਜਾਬ ਪੁਲਿਸ ਨੂੰ ਕਰੰਟ ਲਾਉਣ ਤੇ ਬਿਜਲੀ ਵਾਲੇ ਪਟੇ ਮਾਰਨ ਦੀ ਪਰਮਿਸ਼ਨ ਕਿਹਨੇ ਦਿੱਤੀ? ਪਹਿਲਾਂ ਆਪਾਂ ਮਯੰਕ ਗੋਇਲ ਦੀ ਗੱਲ ਸੁਣਦੇ ਹਾਂ ਕਿ ਕਿਸ ਤਰ੍ਹਾਂ ਤਸ਼ੱਦਦ ਕੀਤੇ ਗਏ ਮਨਿੰਦਰਦੀਪ ਤੇ।
ਮੰਦਭਾਗੀ ਗੱਲ ਹੈ ਇਹ। ਤੁਸੀਂ ਸੋਚੋ ਵੀ ਇੱਕ ਪਰਿਵਾਰ ਦਾ ਜਿਹੜਾ ਕਮਾਉਣ ਵਾਲਾ ਜੀ ਸੀਗਾ, ਦੋ ਤਿੰਨ ਪਰਿਵਾਰਾਂ ਦਾ, ਪੜ੍ਹਿਆ ਲਿਖਿਆ ਨੌਜਵਾਨ ਸੀਗਾ, ਟੀਚਰ ਸੀਗਾ, ਉਹ ਘਰੋਂ ਗਿਆ, ਪਰਿਵਾਰ ਉਡੀਕ ਰਿਹਾ, ਪਰਿਵਾਰ ਨੂੰ ਫੋਨ ਕਰਦਾ ਕਿ ਮੈਂ ਅੱਧੇ ਘੰਟੇ 'ਚ ਆਇਆ, ਚਾਹ ਬਣਾ ਕੇ ਰੱਖੋ, ਤੇ ਉਹ ਮੁੜ ਕੇ ਨਹੀਂ ਆਉਂਦਾ, ਸਿੱਧੀ ਲਾਸ਼ ਆਉਂਦੀ ਹੈ ਉਹਦੀ। ਤੇ ਲਾਸ਼ ਨੂੰ ਇੱਕ ਇਸ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਐਕਸੀਡੈਂਟ ਹੋਇਆ, ਪਰ ਉਸੇ ਦਾ ਸਾਥੀ ਮੁੰਡਾ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਬਠਿੰਡਾ ਸੀਆਈਏ 2 ਨੇ ਇਹਨੂੰ ਮੁੰਡੇ ਨੂੰ ਚੱਕ ਕੇ ਉਸ ਤੇ ਤਸ਼ੱਦਦ ਕੀਤਾ ਗਿਆ, ਉਸ ਦੇ ਕਰੰਟ ਲਾਇਆ ਔਰ ਉਹਦੀ ਮੌਤ ਹੋ ਗਈ। ਪਰ ਉਹਨੂੰ ਦਿਖਾਇਆ ਗਿਆ ਕਿ ਜੀ ਐਕਸੀਡੈਂਟ ਹੋਇਆ, ਪਰ ਜਦੋਂ ਪੋਸਟਮਾਰਟਮ ਰਿਪੋਰਟ ਆਈ, ਉਹਦੇ ਵਿੱਚ ਕੋਈ ਐਕਸੀਡੈਂਟ ਦਾ ਨਿਸ਼ਾਨ ਨਹੀਂ। ਡਾਕਟਰਾਂ ਨੇ ਦੱਸਿਆ ਕਿ ਕਿਸੇ ਤਰੀਕੇ ਦੀ ਐਕਸੀਡੈਂਟ ਵਾਲਾ ਕੋਈ ਨਿਸ਼ਾਨ ਨਹੀਂ ਹੈਗਾ, ਨਾ ਹੀ ਗੱਡੀ ਉਸ ਤਰੀਕੇ ਨਾਲ ਭੰਨੀ ਹੈ, ਸ਼ੀਸ਼ਾ ਭੰਨਿਆ ਗਿਆ, ਉਹ ਕੋਈ ਸਾਫ਼ ਪਤਾ ਲੱਗਦਾ ਕਿ ਜਾਣ ਕੇ ਹੋਇਆ। ਔਰ ਐਕਸੀਡੈਂਟ ਦੇ ਵਿੱਚ 15-16 ਥਾਂ ਤੇ, ਸਿਰ ਤੇ, ਮੱਥੇ ਤੇ, ਪੁੜਪੁੜੀ 'ਚ, ਮੋਢਿਆਂ ਤੇ, ਪੱਟਾਂ ਤੇ, ਗੁਪਤ ਅੰਗ ਤੇ ਸਾਫ਼ ਨੀਲ ਨੇ ਵੱਡੇ ਵੱਡੇ, ਜਿਹਨੂੰ ਕਿ ਡਾਕਟਰ ਦੱਸ ਰਹੇ ਹੈ ਕਿ ਕਰੰਟ ਦਾ ਨਿਸ਼ਾਨ ਹੈ। ਔਰ ਮੁੰਡੇ ਦੇ ਦੋਸਤ ਨੇ ਵੀ ਕਿਹਾ, ਪਰਿਵਾਰ ਨੇ ਵੀ ਕਿਹਾ ਕਿ ਕਰੰਟ ਹੈ। ਮੈਂ ਸਮਝਦਾ ਕਿ ਇਹ ਤਾਂ ਪਹਿਲਾਂ ਗੱਲਾਂ ਸੁਣਦੇ ਹੁੰਦੇ ਸੀਗੇ ਕਿ ਇਦਾਂ ਹੋਇਆ, ਪਰ ਇਹ ਹੁਣ ਕਿਵੇਂ ਹੋਣ ਲੱਗ ਗਿਆ? ਘਰੋਂ ਇੱਕ ਬੰਦਾ ਜਾਂਦਾ, ਜੇ ਕਿਸੇ ਦਾ ਕੋਈ ਜੁਰਮ ਵੀ ਹੈਗਾ ਤਾਂ ਤੁਸੀਂ ਉਹਨੂੰ ਫੜੋ, ਪਰਚਾ ਦਰਜ ਕਰੋ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ ਤੇ ਉਹਨੂੰ ਆਪਦਾ ਭੁਗਤਣ ਦਿਓ ਜੇ ਕੋਈ ਹੈਗਾ। ਜੇ ਨਹੀਂ ਹੈਗਾ ਤੇ ਪੁਲਿਸ ਨੇ ਹਜੇ ਤੱਕ ਇਹ ਨਹੀਂ ਦੱਸਿਆ ਵੀ ਚੱਕਿਆ ਕਿਉਂ ਸੀ। ਪੁਲਿਸ ਨੇ ਹਜੇ ਤੱਕ ਇਹ ਨਹੀਂ ਦੱਸਿਆ ਕਿ ਉਹ ਬੰਦੇ ਦਾ ਜੁਰਮ ਕੀ ਸੀਗਾ। ਕਿੰਨੀ ਮਾੜੀ ਗੱਲ ਹੈ, ਮਤਲਬ ਪਰਿਵਾਰ ਦੀ ਜਿਹੜੀ ਮੈਂਟਲ ਸਟੇਟ ਆ, ਉਹ ਦੇਖ ਕੇ ਦੇਖੋ ਵੀ ਪਰਿਵਾਰ ਦਾ ਜੀ ਜਿਹੜਾ ਇੱਕੋ ਇੱਕ ਕਮਾਊ ਪੁੱਤ ਹੈ, ਛੋਟਾ ਜਿਹਾ ਉਹਦਾ ਬੱਚਾ ਹੈਗਾ, ਉਹਦੀ ਮਤਲਬ ਵਾਈਫ ਘਰੇ ਆ, ਪੇਰੈਂਟਸ ਰੋਈ ਜਾਂਦੇ ਆ।
ਤਿੰਨ ਪਰਿਵਾਰਾਂ ਦੇ।
ਤਿੰਨ ਪਰਿਵਾਰਾਂ ਦਾ, ਤੇ ਉਹ ਕਿੰਨਾ ਮਾੜਾ ਹੈ। ਔਰ ਪਿਛਲੇ ਦਿਨੀਂ ਵੀ ਮੈਂ ਦੇਖਿਆ ਕਿ ਸੀਆਈਏ 1 ਨੇ ਇੱਕ ਭਿੰਡਰ ਨਾਂ ਦੇ ਮੁੰਡੇ ਨੂੰ ਵੀ ਇਸੇ ਤਰੀਕੇ ਮਾਰਤਾ ਸੀ ਤੇ ਬਾਅਦ ਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਉਹਦੀ ਮੌਤ ਜਿਹੜੀ ਹੈਗੀ ਹੈ ਝੀਲਾਂ ਦੇ ਵਿੱਚ ਡੁੱਬਣ ਕਰਕੇ ਹੋਈ ਹੈ। ਪਰ ਜਦੋਂ ਜੱਜ ਨੇ, ਬਠਿੰਡੇ ਦੇ ਹੀ ਜੱਜ ਨੇ ਇੱਕ ਉਹਦੀ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਵਾਟਰ ਲੌਗਿੰਗ ਨਾਲ ਮਰਿਆ। ਮਤਲਬ ਬੰਦੇ ਨੂੰ ਲੰਮਾ ਪਾ ਕੇ ਉਹਦੇ ਨੱਕ ਦੇ ਵਿੱਚ ਪਾਣੀ ਦੀ ਧਾਰ ਮਾਰਨੀ, ਉਹਦੇ ਨਾਲ ਮਰਿਆ, ਫੇਫੜਿਆਂ ਦੇ ਵਿੱਚ ਪਾਣੀ ਚਲਾ ਗਿਆ ਸੀ। ਉਹ ਰਿਪੋਰਟ ਆਈ ਹੈ, ਸੀਆਈਏ 1 ਦਾ ਇੰਚਾਰਜ ਨਾਲ ਚਾਰ ਜਣੇ ਹੋਰ ਆ, ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਕੋਰਟ ਦੇ ਵਿੱਚ, ਉਹ ਪੇਸ਼ ਨਹੀਂ ਹੋ ਰਹੇ ਹਜੇ। ਤੇ ਮਤਲਬ ਇਸੇ ਤਰੀਕੇ ਤੁਸੀਂ ਦੇਖੋ ਕਿ ਇੱਕ ਧਰਮਕੋਟ ਦੀ ਖਬਰ ਹੈ ਕਿ ਧਰਮਕੋਟ ਦੀ ਖਬਰ ਬੰਦੇ ਨੇ ਪੁਲਿਸ ਨੇ ਇਸੇ ਤਰੀਕੇ ਸੀਆਈਏ ਦੇ ਵਿੱਚ ਮੁੰਡੇ ਨੂੰ ਚੱਕ ਲਿਆ ਤੇ ਉਹਦੀ ਮੌਤ ਹੋ ਗਈ। ਪਰ ਇਸ ਤਰੀਕੇ ਦੇਖੋ ਪੁਲਿਸ ਧਰਮਕੋਟ ਦੀ ਖਬਰ ਹੈ। ਮਤਲਬ ਇਹ ਬੜਾ ਮਾੜਾ ਰੁਝਾਨ ਹੈ। ਪਿਛਲੇ ਦਿਨ ਅਸੀਂ ਪਟਿਆਲੇ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਰਿਵਾਰ ਕਹਿ ਰਿਹਾ ਕਿ ਸਾਡੇ ਮੁੰਡੇ ਨੂੰ ਜਿਹੜਾ ਬਾਹਰੋਂ ਆਇਆ ਸੀ ਜਸਪ੍ਰੀਤ, ਉਹਨੂੰ ਚੱਕਿਆ ਗਿਆ, ਮਾਰਿਆ ਗਿਆ ਤੇ ਜਿਹੜਾ ਕਿਡਨੈਪਿੰਗ ਵਾਲਾ ਕੇਸ ਸੀਗਾ। ਜੇ ਕੋਈ ਜੁਰਮ ਹੈ ਕਿਸੇ ਦਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਇਹ ਕੌਣ ਹੋ ਗਏ ਪੁਲਿਸ ਵਾਲੇ ਜਿਹੜੇ ਸੀਆਈਏ ਸਟਾਫ ਦੇ, ਜਿਹੜੇ ਇਹਨਾਂ ਨੇ ਆ ਇਸ ਤਰੀਕੇ ਜਿਵੇਂ ਸੀਆਈਏ 2 ਦੇ ਗੁੰਡੇ ਪਾਲੇ ਹੋਏ ਆ, ਇਹ ਕੌਣ ਹੋ ਗਏ ਸਜ਼ਾ ਦੇਣ ਵਾਲੇ ਔਰ ਮਾਰਨ ਵਾਲੇ? ਇਹਨਾਂ ਨੂੰ ਇੰਨੀ ਖੁੱਲ੍ਹੀ ਛੂਟ ਕਿਹਨੇ ਦਿੱਤੀ ਹੈ?
ਭਗਵੰਤ ਸਿੰਘ ਮਾਨ ਪਿਛਲੇ 2 ਦਿਨ ਬਠਿੰਡੇ ਦੇ ਵਿੱਚ ਰਹਿੰਦੇ।
ਇਹ ਹੈ ਵੀ ਇਹਨਾਂ ਨੂੰ ਖੁੱਲ੍ਹ ਦੇਣ ਵਾਲਾ ਕੌਣ ਹੈ, ਐਨਕਾਊਂਟਰ ਦੀ ਹੁਕਮ ਕੌਣ ਦੇ ਰਿਹਾ ਹੈ, ਕੁੱਟਮਾਰ ਕੌਣ ਕਰਵਾ ਰਿਹਾ ਹੈ? ਕਾਨੂੰਨੀ ਜੰਗ ਲੜਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਜੇਕਰ ਕੋਈ ਨਸ਼ਾ ਤਸਕਰ ਹੈ। ਹਾਲਾਂਕਿ ਜੇਕਰ ਨਸ਼ਾ ਤਸਕਰਾਂ ਦੇ ਘਰ ਉੱਤੇ ਬੁਲਡੋਜ਼ਰ ਚਲਾਏ ਗਏ, ਐਨਡੀਪੀਐਸ ਅਤੇ ਸਰਕਾਰ ਇਸ ਦੀ ਜਿਹੜੀ ਹੈ ਫੇਵਰ ਦੇ ਵਿੱਚ ਨਹੀਂ ਹੈ, ਕਾਨੂੰਨ ਇਸ ਗੱਲ ਦੀ ਪਰਮਿਸ਼ਨ ਨਹੀਂ ਦਿੰਦਾ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਆਖਰਕਾਰ ਕਿਉਂ ਜਲਾਦ ਬਣ ਗਏ ਨੇ? ਕਿਉਂ ਪੰਜਾਬ ਦੇ ਮੁੰਡਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ? ਅੱਜ ਇਸ ਤਰ੍ਹਾਂ ਮਯੰਕ ਗੋਇਲ ਹੋਰਾਂ ਨੇ ਕਿਹਾ ਕਿ ਆਹ ਚੀਜ਼ਾਂ ਹੋ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚ ਤੇ ਕਿਵੇਂ ਚੱਲੇਗਾ ਪੰਜਾਬ ਦਾ ਸਿਸਟਮ? ਫਿਰ ਪੰਜਾਬ ਦੇ ਵਿੱਚੋਂ ਲੋਕ ਜਿਹੜੇ ਨੌਜਵਾਨ ਨੇ ਉਹ ਬਾਹਰ ਜਾਣਗੇ। ਧੰਨਵਾਦ।